ਚੋਰਾਂ ਦੇ ਹੌਸਲੇ ਅੱਜਕੱਲ੍ਹ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਚੋਰ ਪੁਲਿਸ ਦੇ ਬਿਨਾਂ ਡਰ ਤੋਂ ਬੇਧੜਕ ਹੋ ਕੇ ਚੋਰੀਆਂ ਨੂੰ ਅੰਜਾਮ ਦੇ ਰਹੇ ਨੇ। ਚੋਰੀਆਂ ਭਾਵੇਂ ਪਿੰਡਾਂ ਵਿੱਚ ਹੋਣ ਜਾਂ ਫਿਰ ਸ਼ਹਿਰਾਂ ਵਿੱਚ ਹੋਣ, ਤਾਂ ਚੋਰ ਲਗਾਤਾਰ ਇਦਾਂ ਦੀ ਘਟਨਾਵਾਂ ਨੂੰ ਅੰਜਾਮ ਦੇ ਚਲੇ ਜਾਂਦੇ, ਜਿਸ ਤੋਂ ਬਾਅਦ ਪੁਲਿਸ ਉਹਨਾਂ ਚੋਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਨਾਕਾਮ ਪੈਦਾ ਹੁੰਦੀ ਹੈ। ਇਸੇ ਨੂੰ ਲੈ ਕੇ ਚੋਰੀਆਂ ਦੇ ਵਿੱਚ ਵਾਧਾ ਹੋ ਰਿਹਾ, ਜਿਸ ਨੂੰ ਲੈ ਕੇ ਲਗਾਤਾਰ ਕੰਪਲੇਂਟਾਂ ਜਿਹੜੀਆਂ ਵਧ ਰਹੀਆਂ ਨੇ ਚੋਰੀ ਦੀਆਂ, ਜਿਸ ਨੂੰ ਲੈ ਕੇ ਪੁਲਿਸ ਭਾਵੇਂ ਦਾਅਵੇ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਚੋਰ ਚੋਰੀ ਅੱਖ ਦੇ ਨਾਲ ਐਦਾਂ ਦੀ ਘਟਨਾਵਾਂ ਨੂੰ ਅੰਜਾਮ ਦੇਣ ਦੇ ਵਿੱਚ ਕਾਮਯਾਬ ਹੋ ਰਹੇ ਨੇ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਹਾਲੀ ਤੋਂ, ਜਿੱਥੇ ਕਿ ਮੋਹਾਲੀ ਦੇ ਫੇਜ਼ ਸੱਤ ਦੇ ਵਿੱਚ ਕਈ ਦਿਨਾਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਕੋਈ ਸਾਈਕਲ ਚੋਰ ਹੈ ਜੋ ਤਾਂ ਲਗਾਤਾਰ ਸਾਈਕਲਾਂ ਨੂੰ ਚੋਰੀ ਕਰ ਰਿਹਾ ਹੈ। ਘਰਾਂ ਦੇ ਬਾਹਰ ਚੋ ਸਾਈਕਲ ਜੋ ਖੜੇ ਹੁੰਦੇ ਨੇ, ਉਹਨਾਂ ਨੂੰ ਚੋਰੀ ਕਰ ਲੈਂਦਾ ਹੈ, ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦਾ ਹੈ। ਸੀਸੀਟੀਵੀ ਕੈਮਰੇ ਦੀਆਂ ਫੁਟੇਜ ਵੀ ਸਾਹਮਣੇ ਆਈਆਂ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਢੁਕਵੀਂ ਨਹੀਂ ਕੀਤੀ ਗਈ, ਚੋਰਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਸੀ। ਪਰ ਅੱਜ ਚੋਰ ਉਹ ਕਾਬੂ ਆ ਗਏ ਨੇ। ਪਰ ਉਹ ਕਾਬੂ ਕਿਵੇਂ ਆਏ ਨੇ, ਉਹ ਤੁਹਾਨੂੰ ਖਬਰ ਦਿਖਾਵਾਂਗੇ ਕਿ ਉਹਨਾਂ ਚੋਰਾਂ ਵੱਲੋਂ ਅੱਜ ਇੱਕ ਪੁਲਿਸ ਇੰਸਪੈਕਟਰ ਦੇ ਘਰ ਖੜਿਆ ਸਾਈਕਲ ਉਹ ਚੋਰੀ ਕੀਤਾ। ਜਦੋਂ ਪੁਲਿਸ ਇੰਸਪੈਕਟਰ ਦੇ ਘਰ ਚੋਰੀ ਕੀਤੀ, ਸੀਸੀਟੀਵੀ ਕੈਮਰੇ ਸਾਰਾ ਕੁਝ ਕੈਦ ਹੋ ਗਿਆ, ਤਾਂ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਉਸ ਚੋਰ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲੋਂ ਦੱਸਿਆ ਜਾ ਰਿਹਾ ਕਈ ਸਾਈਕਲ ਹੀ ਬਰਾਮਦ ਹੋਏ ਨੇ ਤੇ ਜਿਨ੍ਹਾਂ ਨੂੰ ਉਹ ਸਾਈਕਲ ਵੇਚਦਾ ਸੀ ਉਸ ਬੰਦੇ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਰ ਇੱਥੇ ਸਵਾਲ ਪੈਦਾ ਇਹ ਹੁੰਦਾ ਹੈ, ਜਦੋਂ ਤਾਂ ਆਮ ਬੰਦਿਆਂ ਦੇ ਸਾਈਕਲ ਚੋਰੀ ਹੁੰਦੇ ਨੇ ਉਸ ਸਮੇਂ ਪੁਲਿਸ ਚੋਰਾਂ ਨੂੰ ਫੜਨ ਦੇ ਵਿੱਚ ਨਾਕਾਮ ਰਹਿੰਦੀ ਹੈ। ਜਦੋਂ ਪੁਲਿਸ ਇੰਸਪੈਕਟਰ ਦੇ ਘਰ ਚੋਰੀ ਹੋਈ ਹੈ ਤਾਂ ਪੁਲਿਸ ਨੇ ਤੁਰੰਤ ਉਸ ਚੋਰ ਨੂੰ ਕਾਬੂ ਕਰ ਲਿਆ। ਇਹ ਵੱਡੇ ਸਵਾਲ ਪੁਲਿਸ ਵਾਸਤੇ ਖੜੇ ਹੋ ਰਹੇ ਨੇ। ਚੋਰੀ ਭਾਵੇਂ ਛੋਟੀ ਹੈ ਭਾਵੇਂ ਵੱਡੀ ਹੈ, ਤਾਂ ਪੁਲਿਸ ਨੂੰ ਆਮ ਨਾਗਰਿਕ ਵਾਸਤੇ ਵੀ ਉਸ ਤਰੀਕੇ ਨਾਲ ਹੀ ਸੁਚੇਤ ਹੋਣ ਦੀ ਲੋੜ ਹੈ ਜਿਸ ਤਰੀਕੇ ਨਾਲ ਇੱਕ ਪੁਲਿਸ ਇੰਸਪੈਕਟਰ ਦੇ ਘਰ ਜਦੋਂ ਚੋਰੀ ਹੋਈ ਹੈ, ਉਸ ਤੋਂ ਬਾਅਦ ਪੁਲਿਸ ਨੇ ਉਸ ਸਾਈਕਲ ਚੋਰ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਇਸ ਨੂੰ ਲੈ ਕੇ ਮੌਕੇ ਤੇ ਅ, ਪੁਲਿਸ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਇਹ ਜੀ ਸਾਡੇ ਕੋਲੇ ਇੱਕ ਅਗਸਤ ਨੂੰ ਇੱਕ ਬਿਆਨ ਲਿਖਾਇਆ ਸੀ ਅੰਜਲੀ ਪੁੱਤਰੀ ਰਾਧੇ ਸ਼ਾਮ, ਵਾਸੀ ਸੈਕਟਰ ਬਵੰਜਾ ਚੰਡੀਗੜ੍ਹ। ਉਹ ਸੱਤ ਫੇਜ਼ ਦੇ ਵਿੱਚ ਮਕਾਨ ਨੰਬਰ ਸਤਾਰਾਂ ਸੌ ਤੇਤੀ ਵਿੱਚ ਮੇਡ ਦਾ ਕੰਮ ਕਰਦੀ ਹੈ। ਉਹਦਾ ਉੱਥੋਂ ਉਸ ਮਕਾਨ ਚੋਂ ਨਾ ਸਾਈਕਲ ਚੋਰੀ ਹੋ ਗਿਆ ਸੀ। ਉਹਦੇ ਬਿਆਨ ਤੇ ਅਸੀਂ ਐਫ ਆਈ ਆਰ ਲੌਂਚ ਕੀਤੀ ਸੀ ਇੱਕ ਸੌ ਅਠਾਸੀ ਡੇਟਡ ਇੱਕ ਅੱਠ ਦੋ ਹਜ਼ਾਰ ਚੌਵੀ ਤੇ ਮਾਣਯੋਗ ਐਸਐਸਪੀ ਸਾਹਿਬ ਮੋਹਾਲੀ ਅਤੇ ਡੀਐਸਪੀ ਸਾਹਿਬ ਸਿਟੀ ਵਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹਦਾਇਤਾਂ ਤੇ ਅਸੀਂ ਅਗਲੀ ਕਾਰਵਾਈ ਕਰਦੇ ਹੋਏ ਉਹ ਬੰਦਾ ਅਸੀਂ ਅਰੈਸਟ ਕਰ ਲਿਆ ਜੀ। ਉਹਦੇ ਤੋਂ ਸਾਨੂੰ ਤਿੰਨ ਸਾਈਕਲ ਰਿਕਵਰ ਹੋ ਗਏ। ਫਿਰ ਉਹਦੀ ਪੁੱਛਗਿੱਛ ਦੇ ਬੇਸ ਤੇ ਜੀ ਉਹ ਅੱਗੇ ਵੀ ਸਾਈਕਲ ਅੱਗੇ ਵੇਚਦਾ ਸੀਗਾ ਜੀ। ਜਿਹੜਾ ਬੰਦਾ ਪਹਿਲਾਂ ਫੜਿਆ ਗਿਆ ਜੀ, ਉਹ ਵਿਕਾਸ ਸ਼ਰਮਾ ਪੁੱਤਰ ਪਵਨ ਕੁਮਾਰ ਸ਼ਰਮਾ, ਵਾਸੀ ਸੈਕਟਰ ਅਠਾਈ ਸੀ ਚੰਡੀਗੜ੍ਹ ਦਾ ਹੈ।
ਫਿਰ ਉਸ ਤੋਂ ਬਾਅਦ ਉਹ ਜਿਹੜਾ ਉਹਨੇ ਪੁੱਛਗਿੱਛ ਦੱਸਿਆ, ਜਿਹਨੂੰ ਉਹ ਸਾਈਕਲ ਵੇਚਦਾ ਸੀ, ਉਹਦਾ ਨਾਂ ਸੀ ਸੋਨੂ ਕੁਮਾਰ ਪੁੱਤਰ ਬਾਬੂ ਲਾਲ, ਵਾਸੀ ਜਗਤਪੁਰਾ, ਹੁਣ ਉਹ ਪੰਚਕੂਲੇ ਰਹਿ ਰਿਹਾ ਸੀ। ਤੇ ਪੰਜ ਸਾਈਕਲ ਅਸੀਂ ਇਹ ਸੋਨੂ ਤੋਂ ਰਿਕਵਰ ਕੀਤੇ ਆ ਜੀ, ਤਿੰਨ ਅਸੀਂ ਵਿਕਾਸ ਸ਼ਰਮਾ ਤੋਂ ਰਿਕਵਰ ਕੀਤੇ ਆ। ਟੋਟਲ ਸਾਨੂੰ ਹੁਣ ਤੱਕ ਅੱਠ ਸਾਈਕਲ ਰਿਕਵਰ ਹੋ ਗਏ ਆ ਜੀ। ਮੁਕੱਦਮੇ ਦੀ ਤਫਤੀਸ਼ ਹਜੇ ਚੱਲ ਰਹੀ ਹੈ ਜੀ, ਅੱਗੇ ਹੋਰ ਵੀ ਰਿਕਵਰੀ ਹੋਣ ਦੇ ਪੂਰੇ ਚਾਂਸ ਨੇ।
ਸਰ, ਕੀ ਕਰਦੇ ਸੀ ਸਾਈਕਲ ਚੋਰੀ ਕਰਨ ਦਾ ਮਕਸਦ ਕੀ ਸੀ? ਨਸ਼ੇੜੀ ਨੇ ਜਾਂ ਕੋਈ ਈਜ਼ੀ ਮਨੀ ਦੀ ਸੀ?
ਇਹ ਜੀ ਹਜੇ ਤਫਤੀਸ਼ ਚੱਲ ਰਹੀ ਹੈ ਜੀ। ਸਾਈਕਲ ਚੋਰੀ ਕਰਕੇ ਬਸ ਹਜੇ ਤੱਕ ਤਾਂ ਇਹ ਆਇਆ ਵੀ ਜਿਵੇਂ ਅ, ਵਿਕਾਸ ਚੋਰੀ ਕਰਦਾ ਸੀਗਾ ਜੀ ਤੇ ਅੱਗੇ ਉਹ ਵੇਚ ਦਿੰਦਾ ਸੀਗਾ। ਹੁਣ ਉਹ ਪੈਸਿਆਂ ਦਾ ਕੀ ਕਰਦਾ ਸੀਗਾ ਜੀ, ਉਹ ਤਫਤੀਸ਼ ਹਜੇ ਚੱਲ ਰਹੀ ਹੈ, ਤਫਤੀਸ਼ ਦਾ ਪਾਰਟ ਹੈ ਜੀ, ਅੱਗੇ ਅਸੀਂ ਫਰਦਰ ਉਹਨੂੰ ਲੈ ਕੇ ਜਾਵਾਂਗੇ।
ਸਰ, ਜਿਹੜੀਆਂ ਸਾਈਕਲ ਚੋਰੀ ਹੁੰਦੀਆਂ ਨੇ, ਇਹ ਮਹਿੰਗੇ ਸਾਈਕਲਾਂ ਨੂੰ ਕਿਉਂ ਟਾਰਗੇਟ ਕਰਦੇ ਹੋ? ਇਹਨਾਂ ਦਾ ਕੋਈ ਰੇਕੀ ਕਰਦੇ ਹੁੰਦੇ ਨੇ ਵੀ ਇੱਥੇ
ਇਹਦੇ 'ਚ ਜੀ ਜੋ ਸਾਨੂੰ ਰਿਕਵਰੀਜ਼ ਹੋਈਆਂ, ਇਹ ਬਹੁਤ ਮਹਿੰਗੀਆਂ ਸਾਈਕਲਾਂ ਵੀ ਨਹੀਂ ਹੈਗੀਆਂ, ਕੁਝ ਹੀਰੋ ਸਾਈਕਲਸ ਵੀ ਹੈਗੇ ਨੇ, ਕੁਝ ਰੇਂਜਰਸ ਵੀ। ਮਤਲਬ ਜੇ ਆਪਾਂ ਇਦਾਂ ਦੀ ਕਾਸਟ ਦੀ ਕੈਲਕੂਲੇਸ਼ਨ ਕਰੀਏ ਤੇ ਪੰਜ ਸੱਤ ਦਸ ਹਜ਼ਾਰ ਰੁਪਏ ਤੱਕ ਦੀ ਸਾਈਕਲ ਇਹਨਾਂ ਨੇ ਜਿਹੜੀ ਹੈਗੀ ਹੈ ਚੋਰੀ ਕੀਤੀ। ਤੇ ਫਰਦਰ ਹਜੇ ਤਫਤੀਸ਼ ਚੱਲ ਰਹੀ ਹੈ ਜੀ, ਹੋ ਸਕਦਾ ਅੱਗੇ ਹੋਰ ਮਹਿੰਗੀਆਂ ਸਾਈਕਲਾਂ।
ਜਿਸ ਤਰੀਕੇ ਨਾਲ ਪੁਲਿਸ ਨੇ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਚੋਰ ਨੂੰ ਗ੍ਰਿਫਤਾਰ ਕਰ ਲਿਆ, ਉਸਦੇ ਕੋਲੋਂ ਕਈ ਹੋਰ ਵੀ ਸਾਈਕਲ ਜਿਹੜੇ ਬਰਾਮਦ ਕੀਤੇ ਨੇ ਤੇ ਉਹ ਸਾਈਕਲ ਚੋਰ ਅ, ਪੁਲਿਸ ਨੂੰ ਚਕਮਾ ਦੇ ਕੇ ਇਹ ਸਾਈਕਲ ਚੋਰੀ ਕਰ ਲੈਂਦਾ ਸੀ, ਜਿਸ ਤੋਂ ਬਾਅਦ ਇਹ ਅੱਗੇ ਵੇਚਦਾ ਸੀ ਤਾਂ ਅੱਗੇ ਵੇਚ ਕੇ ਉਸਦੇ ਪੈਸੇ ਬਟੋਰਦਾ ਸੀ। ਤੇ ਪੂਰੇ ਗਰੋਹ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ। ਤੇ ਅੱਗੇ ਵਾਸਤੇ ਪੁਲਿਸ ਨੇ ਦੱਸਿਆ ਕਿ ਐਦਾਂ ਦੇ ਚੋਰਾਂ ਦੇ ਉੱਤੇ ਵੀ ਤਿੱਖੀ ਨਜ਼ਰ ਜਿਹੜੀ ਪੁਲਿਸ ਰੱਖ ਕੇ ਬੈਠੀ ਹੈ। ਪਰ ਸਵਾਲ ਇਹ ਪੈਦਾ ਹੁੰਦੇ ਨੇ ਕਿ ਜਦੋਂ ਜਨਤਾ ਦੀ, ਆਮ ਲੋਕਾਂ ਦੇ ਘਰ ਚੋਰੀ ਹੁੰਦੀ ਹੈ ਤਾਂ ਪੁਲਿਸ ਨੂੰ ਕਿਤੇ ਨਾ ਕਿਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ, ਜਿਸ ਤਰੀਕੇ ਨਾਲ ਹੁਣ ਪੁਲਿਸ ਇੰਸਪੈਕਟਰ ਦੇ ਘਰ ਸਾਈਕਲ ਚੋਰੀ ਹੋਣ ਤੋਂ ਬਾਅਦ ਲਿਆ।